ਇਹ ਕੋਈ ਸਾਡੀ ਪਰਸਨਲ ਲੜਾਈ ਨਹੀਂ, ਸਾਡਾ ਕੋਈ ਉਹਨਾਂ ਨਾਲ ਵੱਟ ਦਾ ਰੌਲਾ ਨਹੀਂ ਹੈਗਾ, ਜਾਂ ਸਾਡਾ ਕੋਈ ਸਾਨੂੰ ਕੋਈ ਇਹ ਲਾਲਚ ਨਹੀਂ ਕਿ ਫੀਸਿਸ ਵਗੈਰਾ ਦਾ। ਸਾਡੀ ਪੂਰੇ ਪੂਰੇ ਸਾਲ ਦੀ ਫੀਸ ਐਡਵਾਂਸ 'ਚ ਜਾਂਦੀ ਰਹੀ ਆ। ਰੈਗੂਲਰ ਯੂਨੀਫਾਰਮ ਪਹਿਨੀ ਹੋਈ ਦੇ ਕਾਰਨ ਕਿ ਉਹਨਾਂ ਨੇ ਰੈਗੂਲਰ ਯੂਨੀਫਾਰਮ ਪਾਈ ਹੋਈ ਆ ਔਰ ਜੋ ਹੈ ਹਾਊਸ ਡਰੈਸ ਨਹੀਂ ਪਾਈ ਹੋਈ, ਉਸ ਦੇ ਕਾਰਨ ਪੇਪਰਾਂ 'ਚ ਨਹੀਂ ਬੈਠਣ ਦਿੱਤਾ ਜਾ ਰਿਹਾ ਸੀ, ਐਗਜ਼ਾਮਸ ਦੇ ਵਿੱਚ ਨਹੀਂ ਬੈਠਣ ਦਿੱਤਾ ਜਾ ਰਿਹਾ ਸੀ। ਡੇਢ ਘੰਟੇ ਦੇ ਅਪਰੋਕਸ ਡੇਢ ਘੰਟਾ ਉਹਨਾਂ ਨੇ ਬੱਚਿਆਂ ਨੂੰ ਧੁੱਪ ਦੇ ਵਿੱਚ ਖੜਾ ਕੇ ਰੱਖਿਆ।
ਬੱਚਿਆਂ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ ਕਿਉਂਕਿ ਬੱਚਿਆਂ ਨੇ ਹਾਊਸ ਡਰੈਸ ਨਹੀਂ ਪਾਈ ਸੀ। ਗੱਲ ਮੁੱਦਾ ਉਰੇ ਇਹ ਇਹ ਨਹੀਂ ਹੈਗਾ, ਡਰੈਸਾਂ ਦਾ ਮੁੱਦਾ ਨਹੀਂ ਹੈ। ਗੱਲ ਉਰੇ ਇਹਨਾਂ ਨੇ ਆਪਣੀ ਐਟੀਟਿਊਡ ਬਣਾ ਕੇ ਰੱਖਿਆ ਹੈਗਾ ਕਿ ਕਿਸੇ ਇੱਕ ਪਾਰਟਿਕੂਲਰ ਪੇਰੈਂਟਸ ਨੂੰ ਜਿਹੜਾ ਟਾਰਗੇਟ ਕਰ ਰਹੇ ਹੈਗੇ ਆ।
ਮਾਵਾਂ ਅਗਰ ਤਕਲੀਫ ਝੱਲ ਕੇ ਬੱਚਿਆਂ ਨੂੰ ਪੈਦਾ ਕਰ ਸਕਦੀਆਂ ਨੇ ਤੇ ਆਪਣੇ ਬੱਚਿਆਂ ਨਾਲ ਕਿਸੇ ਵੀ ਵੱਡੀ ਸ਼ਕਤੀ ਦੇ ਨਾਲ ਲੜ ਸਕਦੀਆਂ ਨੇ। ਮੈਂ ਸਕੂਲ ਪ੍ਰਸ਼ਾਸਨ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੀ ਹਾਂ ਕਿ ਅਗਰ ਤੁਹਾਨੂੰ ਲੱਗਦਾ ਕਿ ਪੇਰੈਂਟਸ ਨੂੰ ਮੈਨੂਪੂਲੇਟ ਕਰਕੇ ਜਾਂ ਤੁਸੀਂ ਇਦਾਂ ਦੀਆਂ ਹਰਕਤਾਂ ਕਰਕੇ ਇਹ ਲੜਾਈ ਨੂੰ ਤੁਸੀਂ ਸਟਾਪ ਕਰ ਦੋਗੇ, ਤੁਸੀਂ ਭੁੱਲ ਜਾਓ, ਇੱਕੇ ਪੇਰੈਂਟਸ ਵਾਧੂ ਆ।
ਇਹਨਾਂ ਨੂੰ ਇੱਕ ਤਾਂ ਰੈਸਟੀਕੇਟ ਕੀਤਾ ਜਾਏ, ਇਹਨਾਂ ਦੇ ਖਿਲਾਫ ਜੁਵੇਨਾਈਲ ਜਸਟਿਸ ਐਕਟ ਜਿਹੜਾ ਦੋ ਹਜ਼ਾਰ ਪੰਦਰਾਂ ਦਾ ਹੈਗਾ, ਉਹਦੇ ਖਿਲਾ- ਉਹਦੇ ਹਿਸਾਬ ਨਾਲ ਇਹਨਾਂ ਤੇ ਪਰਚਾ ਹੋਵੇ ਔਰ ਰਾਈਟ ਟੂ ਐਜੂਕੇਸ਼ਨ ਐਕਟ ਦੀ ਜਿਹੜੀ ਉਲੰਘਣਾ ਕੀਤੀ ਗਈ ਹੈ, ਬੱਚਿਆਂ ਨੂੰ ਫਿਜ਼ੀਕਲੀ ਔਰ ਮੈਂਟਲੀ ਟੌਰਚਰ ਕੀਤਾ ਗਿਆ, ਉਹਦੇ ਹਿਸਾਬ ਨਾਲ ਇਹਨਾਂ ਦਾ ਪਰਚਾ ਕੀਤਾ ਜਾਏ।
ਮਾਂ ਅਗਰ ਆਪਣੀ ਆਈ ਤੇ ਆਵੇ ਤਾਂ ਉਹ ਬੜੀ ਬੜੀ ਸ਼ਕਤੀਆਂ ਨਾਲ ਲੜ ਜਾਂਦੀ ਹੈ। ਤੁਸੀਂ ਸਾਡੇ ਬੱਚਿਆਂ ਨੂੰ, ਸਾਡੇ ਬੱਚੇ ਦਿਨ ਦਿਨ ਰਾਤ ਬੈਠ ਕੇ ਮਿਹਨਤ ਕਰਕੇ ਐਗਜ਼ਾਮ ਦੇਣ ਆਏ ਸੀ, ਤੁਸੀਂ ਸਾਡੇ ਬੱਚਿਆਂ ਨੂੰ ਧੁੱਪ 'ਚ ਖੜਾ ਕੇ ਇਹ ਸਿਲਾ ਦਿੱਤਾ, ਸਾਡੀ ਲੱਖਾਂ ਰੁਪਏ ਫੀਸ ਭਰੀ ਹੋਈ ਦਾ। ਪ੍ਰਸ਼ਾਸਨ ਤੋਂ ਵੀ ਮੰਗ ਆ, ਸਰਕਾਰ ਤੋਂ ਵੀ ਮੰਗ ਆ ਕਿ ਇਹ ਜਿਹੇ ਸਕੂਲਾਂ ਤੇ ਤੁਸੀਂ ਨਕੇਲ ਕਿਉਂ ਨਹੀਂ ਕੱਸਦੇ ਹੈਗੇ? ਸਾਨੂੰ ਵੀ ਇਸੇ ਤਰ੍ਹਾਂ ਬੁਲਾਇਆ ਗਿਆ ਸੀਗਾ ਕਿ ਜਾਂ ਤਾਂ ਹਾਊਸ ਡਰੈਸ ਦੇ ਕੇ ਜਾਓ ਜਾਂ ਫਿਰ ਐਗਜ਼ਾਮ ਨਹੀਂ ਲਿਆ ਜਾਏਗਾ। ਹੁਣ ਤੁਸੀਂ ਦੇਖੋ ਕਿ ਸਾਡੀਆਂ ਬੇਟੀਆਂ ਵੱਡੀਆਂ ਨੇ, ਇਹਨਾਂ ਦੇ ਇੰਨੀਆਂ ਇੰਨੀਆਂ ਵੱਡੀਆਂ ਖਿੜਕੀਆਂ ਨੇ ਬਾਥਰੂਮਾਂ ਦੇ ਵਿੱਚ, ਅਸੀਂ ਆਪਣੇ ਬੱਚਿਆਂ ਨੂੰ ਕਿਵੇਂ ਅਲਾਉ ਕਰ ਦਈਏ ਉੱਤੇ ਚੇਂਜ ਕਰਨਾ? ਪਿਛਲੇ ਦਿਨਾਂ ਦੇ ਵਿੱਚ ਜਦੋਂ ਐਗਜ਼ਾਮ ਹੋਏ ਨੇ, ਇਹਨਾਂ ਵੱਲੋਂ ਕਿਹਾ ਗਿਆ ਸੀਗਾ ਦੋ ਐਗਜ਼ਾਮਸ ਦੇ ਡਿਊਰਿੰਗ ਕਿ ਹਾਊਸ ਡਰੈਸ ਪਾ ਕੇ ਨਹੀਂ ਆਣੀ ਹੈਗੀ, ਰੈਗੂਲਰ ਯੂਨੀਫਾਰਮ 'ਚ ਬੱਚੇ ਭੇਜਣੇ ਨੇ। ਸਾਨੂੰ ਕਨਫਿਊਜ਼ਨ ਹੋ ਗਈ, ਚਲੋ ਕਨਫਿਊਜ਼ਨ ਹੋ ਗਈ, ਇੱਕ ਤੁਸੀਂ ਐਗਜ਼ਾਮ ਤਾਂ ਲਓ ਬੱਚੇ ਦਾ। ਕਨਫਿਊਜ਼ਨ ਹੋ ਗਈ, ਤੁਸੀਂ ਸਾਨੂੰ ਫਾਈਨ ਲਗਾ ਦਿਓ, ਨੋਟਿਸ ਭੇਜ ਦਿਓ, ਸਾਨੂੰ ਪੇਰੈਂਟਸ ਦੇ ਨਾਲ ਗੱਲ ਕਰੋ ਨਾ।
ਹਾਂਜੀ ਮੈਮ, ਕੀ ਨਾਮ ਹੈ?
ਮੇਰਾ ਨਾਮ ਰਾਜਵੀਰ ਕੌਰ ਵਰਮਾ।
ਮੈਮ, ਅੱਜ ਏਡੀਸੀ ਮੈਡਮ ਨੂੰ ਮਿਲਣ ਆਏ ਹੋ, ਕਿਹੜੇ ਮਾਮਲੇ ਨੂੰ ਲੈ ਕੇ ਤੁਸੀਂ ਮੰਗ ਪੱਤਰ ਦਿੱਤਾ ਗਿਆ ਤੁਹਾਡੇ ਵੱਲੋਂ?
ਇਹ ਦੇਖੋ, ਪਿੱਛੇ ਪੱਚੀ ਆਫ ਸੈਪਟੈਂਬਰ ਨੂੰ ਜੋ ਮਾਮਲਾ ਹੋਇਆ ਸੀ, ਜਿਹਦੇ ਵਿੱਚ ਬੱਚਿਆਂ ਨੂੰ ਰੈਗੂਲਰ ਯੂਨੀਫਾਰਮ ਪਹਿਨੀ ਹੋਈ ਦੇ ਕਾਰਨ ਕਿ ਉਹਨਾਂ ਨੇ ਰੈਗੂਲਰ ਯੂਨੀਫਾਰਮ ਪਾਈ ਹੋਈ ਆ ਔਰ ਅ, ਜੋ ਹੈ ਹਾਊਸ ਡਰੈਸ ਨਹੀਂ ਪਾਈ ਹੋਈ, ਉਸ ਦੇ ਕਾਰਨ ਪੇਪਰਾਂ 'ਚ ਨਹੀਂ ਬੈਠਣ ਦਿੱਤਾ ਜਾ ਰਿਹਾ ਸੀ, ਐਗਜ਼ਾਮਸ ਦੇ ਵਿੱਚ ਨਹੀਂ ਬੈਠਣ ਦਿੱਤਾ ਜਾ ਰਿਹਾ ਸੀ। ਡੇਢ ਘੰਟੇ ਦੇ ਅਪਰੋਕਸ ਡੇਢ ਘੰਟਾ ਉਹਨਾਂ ਨੇ ਬੱਚਿਆਂ ਨੂੰ ਧੁੱਪ ਦੇ ਵਿੱਚ ਖੜਾ ਕੇ ਰੱਖਿਆ ਔਰ ਐਗਜ਼ਾਮ ਨਾ ਲੈਣ ਦੀ ਗੱਲ ਕੀਤੀ ਗਈ। ਉਹਦੇ ਰਿਗਾਰਡਿੰਗ ਹੀ ਅਸੀਂ ਡੀਸੀ ਮੈਮ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਸਾਡੇ ਉਕਾਬ ਫੈਡਰੇਸ਼ਨ ਵੱਲੋਂ ਵੀ ਦਿੱਤਾ ਜਾ ਰਿਹਾ ਮੰਗ ਪੱਤਰ ਤੇ ਪੇਰੈਂਟਸ ਦੇ ਵੱਲੋਂ ਵੀ ਦਿੱਤਾ ਜਾ ਰਿਹਾ।
ਕੀ ਲੱਗਦਾ ਮੈਮ, ਇੱਕ ਤਾਂ punjab sarkar ਜਿਹੜੀ ਕਿ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਆਈ ਹੈ ਤੇ ਕਹਿੰਦੀ ਹੈ, ਵੱਡੇ ਵੱਡੇ ਦਾਅਵੇ ਕਰਦੀ ਹੈ, ਲੇਕਿਨ ਇੱਕ ਤਰਫ ਸੇ ਬੱਚਿਆਂ ਦੇ ਫਿਊਚਰ ਨਾਲ ਖਿਲਵਾੜ ਕੀਤਾ ਜਾ ਰਿਹਾ ਪ੍ਰਾਈਵੇਟ ਸਕੂਲਾਂ। ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਾਂਗੀ, ਇਹ ਜਿਹੜੀ ਲੜਾਈ ਹੈਗੀ ਆ ਨਾ, ਇਹ ਕੋਈ ਸਾਡੀ ਪਰਸਨਲ ਲੜਾਈ ਨਹੀਂ, ਸਾਡਾ ਕੋਈ ਉਹਨਾਂ ਨਾਲ ਵੱਟ ਦਾ ਰੌਲਾ ਨਹੀਂ ਹੈਗਾ ਜਾਂ ਸਾਡਾ ਕੋਈ ਸਾਨੂੰ ਕੋਈ ਇਹ ਲਾਲਚ ਨਹੀਂ ਕਿ ਫੀਸਿਸ ਵਗੈਰਾ ਦਾ, ਸਾਡੀ ਪੂਰੇ ਪੂਰੇ ਸਾਲ ਦੀ ਫੀਸ ਐਡਵਾਂਸ 'ਚ ਜਾਂਦੀ ਰਹੀ ਆ। ਇਹ ਲੜਾਈ ਹੈਗੀ ਆ ਇੱਕ ਮਾਵਾਂ ਦੀ। ਮਾਵਾਂ ਅਗਰ ਤਕਲੀਫ ਝੱਲ ਕੇ ਬੱਚਿਆਂ ਨੂੰ ਪੈਦਾ ਕਰ ਸਕਦੀਆਂ ਨੇ ਤੇ ਆਪਣੇ ਬੱਚਿਆਂ ਨਾਲ ਕਿਸੇ ਵੀ ਵੱਡੀ ਸ਼ਕਤੀ ਦੇ ਨਾਲ ਲੜ ਸਕਦੀਆਂ ਨੇ। ਮੈਂ ਸਕੂਲ ਪ੍ਰਸ਼ਾਸਨ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦੀ ਆ ਕਿ ਅਗਰ ਤੁਹਾਨੂੰ ਲੱਗਦਾ ਕਿ ਪੇਰੈਂਟਸ ਨੂੰ ਮੈਨੂਪੂਲੇਟ ਕਰਕੇ ਜਾਂ ਤੁਸੀਂ ਇਦਾਂ ਦੀਆਂ ਹਰਕਤਾਂ ਕਰਕੇ ਇਹ ਲੜਾਈ ਨੂੰ ਤੁਸੀਂ ਸਟਾਪ ਕਰ ਦੋਗੇ, ਤੁਸੀਂ ਭੁੱਲ ਜਾਓ। ਇੱਕੇ ਪੇਰੈਂਟਸ ਵਾਧੂ ਆ ਤੁਹਾਡੇ ਲਈ, ਇੱਕੇ ਇੱਕੇ ਮਾਂ ਵਾਧੂ ਆ। ਇੱਕੇ ਮਾਂ ਅਗਰ ਆਪਣੀ ਆਈ ਤੇ ਆਵੇ ਤਾਂ ਉਹ ਬੜੀ ਬੜੀ ਸ਼ਕਤੀਆਂ ਨਾਲ ਲੜ ਜਾਂਦੀ ਹੈ। ਤੁਸੀਂ ਸਾਡੇ ਬੱਚਿਆਂ ਨੂੰ, ਸਾਡੇ ਬੱਚੇ ਦਿਨ ਦਿਨ ਰਾਤ ਬੈਠ ਕੇ ਮਿਹਨਤ ਕਰਕੇ ਐਗਜ਼ਾਮ ਦੇਣ ਆਏ ਸੀ, ਤੁਸੀਂ ਸਾਡੇ ਬੱਚਿਆਂ ਨੂੰ ਧੁੱਪ 'ਚ ਖੜਾ ਕੇ ਇਹ ਸਿਲਾ ਦਿੱਤਾ ਸਾਡੀ ਲੱਖਾਂ ਰੁਪਏ ਫੀਸ ਭਰੀ ਹੋਈ ਦਾ। ਜਦੋਂ ਤੱਕ ਸਕੂਲ ਪ੍ਰਸ਼ਾਸਨ ਇਹ ਦੋਨੇ ਪ੍ਰਿੰਸੀਪਲ ਮਿਸਿਸ ਇੰਦੂ ਸ਼ਰਮਾ ਔਰ ਵਾਈਸ ਪ੍ਰਿੰਸੀਪਲ ਮਿਸਿਸ ਗੁਲਾਟੀ ਨੂੰ ਰੈਸਟੀਗੇਟ ਨਹੀਂ ਕਰਦੇ ਹੈਗੇ, ਸਾਡਾ ਸੰਘਰਸ਼ ਇਦਾਂ ਹੀ ਜਾਰੀ ਰਹੇਗਾ। ਮੇਰੀ ਪ੍ਰਸ਼ਾਸਨ ਤੋਂ ਵੀ ਮੰਗ ਆ, ਸਰਕਾਰ ਤੋਂ ਵੀ ਮੰਗ ਆ ਕਿ ਇਹ ਜਿਹੇ ਸਕੂਲਾਂ ਤੇ ਤੁਸੀਂ ਨਕੇਲ ਕਿਉਂ ਨਹੀਂ ਕੱਸਦੇ ਹੈਗੇ?
ਕਿੰਨੇ ਕੁ ਬੱਚੇ ਕਿੰਨੇ ਕੁ ਬੱਚੇ ਆ ਜਿਹੜੇ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ?
ਬੱਚੇ ਤਾਂ ਜੀ ਬਹੁਤ ਨੇ, ਤੁਹਾਨੂੰ ਦੇਖਿਆ ਹੋਣਾ, ਸਾਡੀ ਲਾਈਵ ਵੀਡੀਓਜ਼ ਦੇ ਵਿੱਚ ਵੀ ਦੇਖਿਆ ਹੋਣਾ, ਉਸ ਦਿਨ ਦੀ ਵੀਡੀਓਜ਼ ਦੇ ਵਿੱਚ ਵੀ ਦੇਖਿਆ ਹੋਣਾ, ਡੇਢ ਸੌ ਤੋਂ ਉੱਪਰ ਬੱਚੇ ਸੀਗੇ ਜਿਨ੍ਹਾਂ ਤੋਂ ਇਹਨਾਂ ਨੇ ਪੇਰੈਂਟਸ ਸੀਗੇ, ਕੋਈ ਵੀਹ ਕਿਲੋਮੀਟਰ ਤੋਂ ਆ ਰਿਹਾ, ਕੋਈ ਤੀਹ ਕਿਲੋਮੀਟਰ ਤੋਂ ਆ ਰਿਹਾ, ਇਹਨਾਂ ਨੂੰ ਸਿਰਫ ਔਰ ਸਿਰਫ ਹਾਊਸ ਡਰੈਸ ਦੇਣ ਦੇ ਲਈ, ਔਰ ਉਹ ਹਾਊਸ ਡਰੈਸ ਦੇ ਕੇ ਗਏ ਨੇ। ਸਾਨੂੰ ਵੀ ਇਸੇ ਤਰ੍ਹਾਂ ਬੁਲਾਇਆ ਗਿਆ ਸੀਗਾ ਕਿ ਜਾਂ ਤਾਂ ਹਾਊਸ ਡਰੈਸ ਦੇ ਕੇ ਜਾਓ ਜਾਂ ਫਿਰ ਐਗਜ਼ਾਮ ਨਹੀਂ ਲਿਆ ਜਾਏਗਾ। ਹੁਣ ਤੁਸੀਂ ਦੇਖੋ ਕਿ ਸਾਡੀਆਂ ਬੇਟੀਆਂ ਵੱਡੀਆਂ ਨੇ, ਇਹਨਾਂ ਦੇ ਇੰਨੀਆਂ ਇੰਨੀਆਂ ਵੱਡੀਆਂ ਖਿੜਕੀਆਂ ਨੇ ਬਾਥਰੂਮਾਂ ਦੇ ਵਿੱਚ, ਅਸੀਂ ਆਪਣੀ ਬੱਚਿਆਂ ਨੂੰ ਕਿਵੇਂ ਅਲਾਉ ਕਰ ਦਈਏ ਉੱਤੇ ਚੇਂਜ ਕਰਨਾ? ਤੇ ਇੱਕ ਗੱਲ ਇਹ ਵੀ ਆਉਂਦੀ ਹੈ ਨਾ, ਬੱਚੇ ਡਰੈਸ ਦੇ ਵਿੱਚ ਸੀਗੇ, ਯੂਨੀਫਾਰਮ ਦੇ ਵਿੱਚ ਸੀਗੇ, ਇਹਨਾਂ ਦੇ ਸਕੂਲ ਦੇ ਯੂਨੀਫਾਰਮ ਸੀਗੀ। ਮੈਨੂੰ ਇੱਕ ਗੱਲ ਦੱਸੀ ਜਾਵੇ ਤੁਹਾਡੇ ਜੋ ਵੀ ਇਹ ਵੀਡੀਓ ਦੇਖ ਰਿਹਾ ਕਿ ਹਾਊਸ ਡਰੈਸ ਜ਼ਰੂਰੀ ਆ ਜਾਂ ਬੱਚਿਆਂ ਦਾ ਐਗਜ਼ਾਮ ਜ਼ਰੂਰੀ ਆ? ਮੰਨਦੇ ਹਾਂ ਅਸੀਂ ਕਿ ਅਨੁਸ਼ਾਸਨ ਵੀ ਜ਼ਰੂਰੀ ਆ, ਅਨੁਸ਼ਾਸਨ ਹੋਣਾ ਜ਼ਰੂਰੀ ਆ। ਅਨੁਸ਼ਾਸਨ ਦੀ ਗੱਲ ਹੁੰਦੀ ਆ ਰੈਗੂਲਰ ਡੇਜ਼ ਦੇ ਵਿੱਚ ਹੁੰਦੀ ਆ, ਉਹ ਕੋਈ ਰੈਗੂਲਰ ਡੇ ਨਹੀਂ ਹੈਗਾ ਸੀ। ਪਿਛਲੇ ਦਿਨਾਂ ਦੇ ਵਿੱਚ ਜਦੋਂ ਐਗਜ਼ਾਮ ਹੋਏ ਨੇ, ਇਹਨਾਂ ਵੱਲੋਂ ਕਿਹਾ ਗਿਆ ਸੀਗਾ ਦੋ ਐਗਜ਼ਾਮਸ ਦੇ ਡਿਊਰਿੰਗ ਕਿ ਹਾਊਸ ਡਰੈਸ ਪਾ ਕੇ ਨਹੀਂ ਆਣੀ ਹੈਗੀ, ਰੈਗੂਲਰ ਯੂਨੀਫਾਰਮ 'ਚ ਬੱਚੇ ਭੇਜਣੇ ਨੇ। ਸਾਨੂੰ ਕਨਫਿਊਜ਼ਨ ਹੋ ਗਈ, ਚਲੋ ਕਨਫਿਊਜ਼ਨ ਹੋ ਗਈ, ਇੱਕ ਤੁਸੀਂ ਐਗਜ਼ਾਮ ਤਾਂ ਲਓ ਬੱਚੇ ਦਾ। ਕਨਫਿਊਜ਼ਨ ਹੋ ਗਈ, ਤੁਸੀਂ ਸਾਨੂੰ ਫਾਈਨ ਲਗਾ ਦਿਓ, ਨੋਟਿਸ ਭੇਜ ਦਿਓ, ਸਾਨੂੰ ਪੇਰੈਂਟਸ ਦੇ ਨਾਲ ਗੱਲ ਕਰੋ ਨਾ।
ਮੈਡਮ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਮੈਡਮ ਵੱਲੋਂ ਸਾਨੂੰ ਬਹੁਤ ਵਧੀਆ ਅਹ, ਕਿਆ- ਅਹ, ਗੱਲ ਕੀਤੀ ਗਈ। ਮੈਡਮ ਨੇ ਸਾਡੀ ਸਾਰੀ ਗੱਲ ਸੁਣੀ, ਜਿੰਨਾ ਟਾਈਮ ਅਸੀਂ ਮੈਡਮ ਦਾ ਲੈਤਾ। ਮੈਮ ਨੇ ਸਾਡਾ ਅਹ, ਪੂਰੀ ਗੱਲ ਨੂੰ ਧਿਆਨ ਨਾਲ ਸੁਣਿਆ ਤੇ ਕਿਹਾ ਕਿ ਅਸੀਂ ਜਲਦ ਤੋਂ ਜਲਦ ਕਾਰਵਾਈ ਕਰਾਂਗੇ। ਬਾਕੀ ਅਹ, ਜੋ ਚਾਈਲਡ ਪ੍ਰੋਟੈਕਸ਼ਨ ਵੱਲੋਂ ਆ, ਉਹਨਾਂ ਵੱਲੋਂ ਵੀ ਇਹਨਾਂ ਤੇ ਬਹੁਤ ਸਖਤ ਕਾਰਵਾਈ ਕੀਤੀ ਜਾ ਰਹੀ ਆ। ਇਹਨਾਂ ਦੇ ਸਕੂਲ ਦੇ ਵਿੱਚ ਟੀਮਸ ਪਹੁੰਚ ਰਹੀਆਂ ਹੈਗੀਆਂ ਨੇ। ਪ੍ਰਸ਼ਾਸਨ ਵੀ ਆਪਣੀ ਜਗ੍ਹਾ ਤੇ ਕਾਰਵਾਈ ਕਰ ਰਿਹਾ ਹੈਗਾ, ਲੇਕਿਨ ਇਹ ਕਾਰਵਾਈ ਨੂੰ ਤੇਜ਼ ਕਰਨਾ ਪਏਗਾ।
ਅੱਛਾ, ਕੀ ਨਾਮ ਹੈ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਅਮਨਦੀਪ ਜੀ, ਅੱਜ ਡੀਸੀ ਮੈਡਮ ਨੂੰ ਮਿਲਣ ਆਏ ਸੀ ਤੁਸੀਂ, ਕਿਹੜੀਆਂ ਮੰਗਾਂ ਨੂੰ ਲੈ ਕੇ, ਕਿਹੜੇ ਮੰਗ ਪੱਤਰ ਦਿੱਤੇ ਗਏ ਤੁਹਾਡੇ?
ਮੰਗ ਪੱਤਰ ਇਹ ਦਿੱਤਾ ਗਿਆ ਜੀ, ਪਿੱਛੇ ਪੱਚੀ ਸਤੰਬਰ ਨੂੰ ਜਿਹੜਾ ਹੈਗਾ ਕਿ ਸਕੂਲ ਦੇ ਬੱਚੇ ਬੱਚਿਆਂ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ ਕਿਉਂਕਿ ਉਹਨਾਂ ਦੇ ਭੁਪਿੰਦਰਾ ਇੰਟਰਨੈਸ਼ਨਲ ਪਬਲਿਕ ਸਕੂਲ ਡਕਾਲਾ ਰੋਡ ਤੇ ਜਿਹੜਾ ਸਕੂਲ ਹੈਗਾ, ਉੱਥੇ ਬੱਚਿਆਂ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ ਕਿਉਂਕਿ ਬੱਚਿਆਂ ਨੇ ਹਾਊਸ ਡਰੈਸ ਨਹੀਂ ਪਾਈ ਸੀ।
ਕਿਹੜੇ ਸਕੂਲ ਹੈ?
ਗੱਲ ਮੁੱਦਾ ਉਰੇ ਇਹ ਇਹ ਨਹੀਂ ਹੈਗਾ, ਡਰੈਸਾਂ ਦਾ ਮੁੱਦਾ ਨਹੀਂ ਹੈ। ਗੱਲ ਉਰੇ ਇਹਨਾਂ ਨੇ ਆਪਣੀ ਐਟੀਟਿਊਡ ਬਣਾ ਕੇ ਰੱਖਿਆ ਹੈਗਾ ਕਿ ਕਿਸੇ ਇੱਕ ਪਾਰਟਿਕੂਲਰ ਪੇਰੈਂਟਸ ਨੂੰ ਜਿਹੜਾ ਟਾਰਗੇਟ ਕਰ ਰਹੇ ਹੈਗੇ ਆ। ਮੇਰੇ ਨਾਂ ਤੇ, ਅਮਨਦੀਪ ਸਿੰਘ ਨਾਂ ਤੇ ਬਾਈਕਾਟ, ਹੈਸ਼ਟੈਗ ਬਾਈਕਾਟ ਅਮਨਦੀਪ ਸਿੰਘ ਦੇ ਨਾਂ ਤੇ ਇੱਕ ਹੈਸ਼ਟੈਗ ਚਲਾਇਆ ਜਾ ਰਿਹਾ ਹੈ। ਮੇਰਾ ਕੀ ਕਸੂਰ ਹੈ? ਅਗਰ ਮੈਂ ਇੱਕ ਪੇਰੈਂਟਸ ਹੋਣ ਦੇ ਨਾਤੇ ਆਪਣੀ ਬੱਚੀ ਦੇ ਰਾਈਟ ਪਿੱਛੇ ਆਪਣੇ ਨਾਲ ਲੜ ਰਿਹਾ, ਕੀ ਸਕੂਲ ਦਾ ਫਰਜ਼ ਨਹੀਂ ਸੀ ਬਣਦਾ ਕਿ ਅਗਰ ਬੱਚਿਆਂ ਨੇ ਹਾਊਸ ਡਰੈਸ ਨਹੀਂ ਪਾਈ ਤਾਂ ਸਕੂਲ ਵੀ ਇਹ ਆਪਣੀ ਗ- ਜ਼ਿੰਮੇਵਾਰੀ ਸਮਝ ਕੇ ਇੱਕ ਦਿਨ ਪਹਿਲਾਂ ਉਹ ਇੱਕ ਦਿਨ ਪਹਿਲਾਂ ਆਪਣੇ ਮੈਸੇਜ ਲਗਾ ਸਕਦਾ ਸੀ ਪੇਰੈਂਟਸ ਨੂੰ ਕਿ ਜੀ ਕੱਲ ਦਾ ਕਿ ਕੱਲ ਦਾ ਦਿਨ ਹਾਊਸ ਡਰੈਸ ਦਾ ਹੈਗਾ ਤੇ ਹਾਊਸ ਡਰੈਸ ਪਾਈ ਜਾਏ। ਇਹ ਕੁਛ।
ਤੇ ਹੁਣ ਕੀ ਮੰਗਾਂ, ਕੀ ਆਸ਼ਵਾਸਨ ਕੀ ਦਿੱਤਾ ਗਿਆ ਤੁਹਾਡੇ ਵੱਲੋਂ ਮੈਡਮ ਨੂੰ?
ਦੇਖੋ, ਮੰਗਾਂ ਸਾਡੀਆਂ ਇਹੀ ਹੈ ਕਿ ਜਿਹੜੇ ਜਿਹੜੇ ਸਕੂਲ ਦੀ ਪ੍ਰਿੰਸੀਪਲ ਮੈਡਮ ਹੈਗੇ ਆ ਮਿਸਿਸ ਇੰਦੂ ਅਹ ਇੰਦੂ ਸ਼ਰਮਾ ਜੀ ਅਤੇ ਵਾਈਸ ਪ੍ਰਿੰਸੀਪਲ ਜਿਹੜੇ ਹੈਗੇ ਆ ਪੂਨਮ ਗੁਲਾਟੀ ਜੀ, ਇਹਨਾਂ ਨੂੰ ਇੱਕ ਤਾਂ ਰੈਸਟੀਕੇਟ ਕੀਤਾ ਜਾਏ। ਇਹਨਾਂ ਦੇ ਖਿਲਾਫ ਜੁਵੇਨਾਈਲ ਜਸਟਿਸ ਐਕਟ ਜਿਹੜਾ ਦੋ ਹਜ਼ਾਰ ਪੰਦਰਾਂ ਦਾ ਹੈਗਾ, ਉਹਦੇ ਖਿਲਾ- ਉਹਦੇ ਹਿਸਾਬ ਨਾਲ ਇਹਨਾਂ ਤੇ ਪਰਚਾ ਹੋਵੇ ਔਰ ਰਾਈਟ ਟੂ ਐਜੂਕੇਸ਼ਨ ਐਕਟ ਦੀ ਜਿਹੜੀ ਉਲੰਘਣਾ ਕੀਤੀ ਗਈ ਹੈ, ਬੱਚਿਆਂ ਨੂੰ ਫਿਜ਼ੀਕਲੀ ਔਰ ਮੈਂਟਲੀ ਟੌਰਚਰ ਕੀਤਾ ਗਿਆ, ਉਹਦੇ ਹਿਸਾਬ ਨਾਲ ਇਹਨਾਂ ਦਾ ਪਰਚਾ ਕੀਤਾ ਜਾਏ।
ਤੁਹਾਡੇ ਵੱਲੋਂ ਚਾਈਲਡ ਪ੍ਰੋਟੈਕਸ਼ਨ ਵਾਲਿਆਂ ਨੂੰ ਵੀ ਦਿੱਤੀ ਗਈ, ਉਹਨਾਂ ਦੇ ਮਹਿਕਮੇ ਨੂੰ ਵੀ ਦਿੱਤੀ ਗਈ, ਉਹਨਾਂ ਦੇ ਵੱਲੋਂ ਕੀ ਕਿਹਾ ਗਿਆ?
ਜੀ, ਉਹਨਾਂ ਵੱਲੋਂ ਵੀ ਆਪਣੇ, ਦੇਖੋ, ਆਪਣੇ ਪੱਧਰ ਤੇ ਉਹਨਾਂ ਵੱਲੋਂ ਵੀ ਕਾਰਵਾਈ ਕੀਤੀ ਹੈ, ਪਰ ਅਸੀਂ ਆਪਣੇ ਬੱਚਿਆਂ ਦੇ ਹੱਕਾਂ ਪਿੱਛੇ, ਦੇਖੋ, ਗੱਲ ਇਹ ਹੈ ਕਿ ਅਗਰ ਕੋਈ ਬ- ਅਗਰ ਅਗਰ ਆਪਾਂ ਜਾਣਬੁੱਝ ਕੇ ਗਲਤੀ ਕਰਦੇ ਤਾਂ ਉਸ ਨੂੰ ਗਲਤੀ ਮੰਨਿਆ ਜਾਂਦਾ ਹੈਗਾ, ਪਰ ਅਗਰ ਸਾਡੇ ਤੋਂ ਅਣਜਾਣੇ 'ਚ ਗਲਤੀ ਹੋਈ ਹੈ ਤਾਂ ਫਿਰ ਇਹਦੇ ਵਿੱਚ ਸਕੂਲ ਵਾਲਿਆਂ ਨੂੰ ਵੀ ਕੰਪਰੋਮਾਈਜ਼ ਕਰਨਾ ਚਾਹੀਦਾ ਜੀ। ਬੱਚਿਆਂ ਨਾਲ ਕੋਈ ਫਰਕ ਨਹੀਂ ਕਰਨਾ ਚਾਹੀਦਾ, ਕਿਉਂਕਿ ਡੇਢ ਘੰਟਾ, ਡੇਢ ਪੌਣੇ ਦੋ ਘੰਟਾ ਤੁਸੀਂ ਬੱਚਿਆਂ ਦੀ, ਅਗਰ ਤੁਸੀਂ ਡੇਢ ਘੰਟੇ ਪੌਣੇ ਦੋ ਘੰਟਾ ਬੱਚਿਆਂ ਦਾ ਜਿਹੜਾ ਪੇਪਰ ਦਾ ਖਰਾਬ ਕੀਤਾ ਹੈ, ਉਹਦੇ ਅਗੇਂਸਟ ਤੁਸੀਂ ਚਾਲੀ ਮਿੰਟ ਦਿੱਤੇ ਆ ਬੱਚਿਆਂ ਨੂੰ, ਜਿਹਦੇ ਵਿੱਚ ਬੱਚਿਆਂ ਦਾ ਪੇਪਰ ਰਹਿ ਗਿਆ ਆ। ਸਾਡੇ ਜਿਹੜੇ ਭੈਣ ਜੀ ਅੱਗੇ ਨਾਲ ਇਹਨਾਂ ਦੇ ਇੱਕ- ਅਗਲੇ ਦਿਨ ਦਾ ਬੱਚੀ ਦਾ ਪੇਪਰ ਰਹਿ ਗਿਆ।
ਠੀਕ ਹੈ।